ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬੀ ਵਿਰਸਾ ਤੇ ਰਿਪੋਰਟਿੰਗ ਕਰ ਰਿਹਾ ਕੁਲਵੰਤ ਸਿੰਘ ਭੱਟੀ ਦਰਗਾਹਪੁਰੀਆ ਤੇ ਨਾਲ ਮੇਰਾ ਸਾਥੀ ਰਾਣਾ ਅਲੀਪੁਰੀ। ਅ, ਤੇ ਦੇਖੋ, ਕੱਲ ਵਿਸਾਖੀ ਦਾ ਦਿਹਾੜਾ ਲੰਘ ਚੁੱਕਿਆ। ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਵੱਖਰੀ ਕੌਮ ਦੀ ਸਾਜਨਾ ਕੀਤੀ, ਖਾਲਸਾ ਸਾਜਨਾ ਦਿਵਸ ਜੋ ਕੱਲ ਮਨਾਇਆ ਗਿਆ। ਅ, ਸੋ ਉਸ ਤੋਂ ਅਗਲੇ ਦਿਨ ਅੱਜ ਚੋਹਲਾ ਸਾਹਿਬ ਗੁਰੂ ਅਰਜਨ ਦੇਵ ਜੀ ਪਾਵਨ ਪਵਿੱਤਰ ਚਰਨ ਛੋਹ ਧਰਤੀ ਹੈ। ਇਸ ਚੋਹਲਾ ਸਾਹਿਬ ਨਗਰ ਦੇ ਵਿੱਚ ਬਲਦਾਂ ਦੀਆਂ ਦੌੜਾਂ ਕਰਵਾਈਆਂ ਜਾ ਰਹੀਆਂ ਨੇ ਤੇ ਇਸ ਟਾਈਮ ਅਸੀਂ ਬਿਲਕੁਲ ਇਨਬਿਨ ਉਸ ਜਗ੍ਹਾ ਤੇ ਖੜੇ ਆ ਜਿੱਥੇ ਤਿੰਨ ਟੀਮਾਂ ਭਾਗ ਲੈ ਚੁੱਕੀਆਂ ਨੇ। ਚੋਹਲਾ ਸਾਹਿਬ ਅ, ਤੇ ਭੁੱਚਰ ਪਿੰਡ ਦੀ ਜਿਹੜੀ ਅਗਲੀ ਟੀਮ ਆ, ਅ, ਉਹ ਬਲਦਾਂ ਦੀ ਜੋੜੀ ਦੌੜ ਲੱਗੇਗੀ। ਛੇ ਮਿੰਟ ਦਾ ਇਹਦੇ ਵਿੱਚ ਉਹਨਾਂ ਨੇ ਦੌੜਨ ਦਾ ਸਮਾਂ ਰੱਖਿਆ। ਛੇ ਮਿੰਟ ਦੇ ਅੰਦਰ ਕਿੰਨੇ ਰਾਉਂਡ, ਅ, ਜਿਹੜੀ ਜੋੜੀ ਵੱਧ ਤੋਂ ਵੱਧ ਰਾਉਂਡ ਲਾਉਂਦੀ ਹੈ ਉਹਨੂੰ ਜੇਤੂ ਇਨਾਮ ਕਰਾਰ ਦਿੱਤਾ ਜਾਂਦਾ ਤੇ ਇੱਕ ਟੀਨ ਅ, ਦੇਸੀ ਘਿਓ, ਦਸ ਹਜ਼ਾਰ ਰੁਪਈਆ ਤੇ ਨਾਲ ਇੱਕ ਗੁਰਜ ਉਹਨਾਂ ਨੂੰ ਇਨਾਮ ਦੇ ਵਿੱਚ ਦਿੱਤੀ ਜਾਂਦੀ ਆ ਤੇ ਦੂਸਰੀ ਟੀਮ ਨੂੰ ਦਿੱਤੀ ਜਾਣੇ ਆ ਅੱਠ ਹਜ਼ਾਰ ਰੁਪਈਆ ਤੇ ਨਾਲ ਘਿਓ ਤੇ ਤੀਸਰੀ ਟੀਮ ਨੂੰ ਵੀ ਇਸੇ ਤਰ੍ਹਾਂ ਇਹ ਉਹਨਾਂ ਨੂੰ ਵਾਜਬ ਇਨਾਮਾਂ ਦੇ ਨਾਲ ਸਨਮਾਨ ਕਰ ਰਹੇ ਨੇ। ਇਹ ਲੋਕਲ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅ, ਚੋਹਲਾ ਸਾਹਿਬ ਨਗਰ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ, ਇਹ ਉਹਨਾਂ ਦੇ ਪ੍ਰਬੰਧਾਂ ਹੇਠ ਇਹ ਸਾਰਾ ਜੋ ਖੇਡਾਂ ਦਾ ਪ੍ਰੋਗਰਾਮ ਆ ਕਰਵਾਇਆ ਜਾ ਰਿਹਾ। ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਲਦਾਂ ਦੀਆਂ ਦੌੜਾਂ। ਆਓ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਮਹਾਂਪੁਰਸ਼ਾਂ ਦੇ ਵਿਸਾਖੀ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਚੱਲਣ ਦਾ ਸਮਾਗਮ ਕੱਲ ਰੋਜ਼ ਤੋਂ ਲੈ ਕੇ ਤੇ ਅੱਜ ਵੀ, ਉਹਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ ਹੋਣਾ ਦੇ, ਸੰਤ ਬਾਬਾ ਰਾਮ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਉਥੋਂ ਦਲ ਪੰਥ ਵੀ ਆਏ ਆ ਮਹਾਂਪੁਰਸ਼ਾਂ ਦੇ, ਜਿਨ੍ਹਾਂ ਨੇ ਅੱਜ ਸਾਢੇ ਕੁ ਚਾਰ ਦੇ ਕਰੀਬ ਮਹੱਲਾ ਖੇਡਣ ਜਾਣਾ ਵਾ। ਇਹ ਆ ਵੀ ਸੰਗਤਾਂ ਦੇ ਸੰਯੋਗ ਦੇ ਨਾਲ ਮਹਾਂਪੁਰਸ਼ਾਂ ਦੇ ਦਲ ਪੰਥ ਵੀ ਵਿਚਰਦੇ ਆ ਨਗਰਾਂ ਦੇ ਵਿੱਚ।
ਅੱਛਾ, ਕਾਫੀ ਗਿਣਤੀ ਵਿੱਚ ਘੋੜੇ ਵੀ ਆਏ ਨੇ।
ਕਾਫੀ ਗਿਣਤੀ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਘੋੜੇ ਮਹਾਂਪੁਰਸ਼ਾਂ ਦੇ ਆਏ ਆ। ਉਹਨਾਂ ਨੇ ਹੁਣ ਮਹੱਲਾ ਖੇਡਣ ਜਾਣਾ ਵਾ ਸਾਢੇ ਕੁ ਚਾਰ ਦੇ ਕਰੀਬ। ਇਹ ਆ ਵੀ ਜਿਹੜੇ ਦੀਵਾਨ ਸਜੇ ਆ ਮਹਾਂਪੁਰਸ਼ਾਂ ਨੇ, ਦੋ ਦਿਨ ਤੋਂ ਬਾਬਾ ਸੁੱਖਾ ਸਿੰਘ ਜੀ ਤੇ ਬਾਬੇ ਹਾਕਮ ਸੋਹਣਾ ਦੀ ਦੇਖ ਰੇਖ ਹੇਠ ਦੀਵਾਨ ਚੱਲਣ ਦੇ ਆ। ਉੱਥੇ ਵੀ ਬਹੁਤ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਹੁੰਮ ਹੁਮਾ ਕੇ ਦੀਵਾਨ ਸੁਣਨ ਦਈਆਂ ਵਾ। ਇਹ ਸਾਰਾ ਹੀ ਜੋ ਵੀ ਕਾਰਜ ਆ, ਇਹ ਮਹਾਂਪੁਰਸ਼ਾਂ ਦੇ ਦੇਖ ਰੇਖ ਹੇਠ ਹੀ ਚੱਲਣ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਓਕੇ, ਕੌਣ ਬਣ ਗਿਆ? ਪੰਚਮ ਪਾਤਸ਼ਾਹ ਦੀ ਅ, ਪਾਵਨ ਪਵਿੱਤਰ ਧਰਤੀ ਸ਼੍ਰੀ ਚੋਹਲਾ ਸਾਹਿਬ ਵੱਡੀ ਧੂਮਧਾਮ ਦੇ ਨਾਲ ਵਿਸਾਖੀ ਦਾ ਦਿਹਾੜਾ ਕੱਲ ਔਰ ਅੱਜ ਅਗਲੇ ਦਿਨ ਤੱਕ ਮਨਾਇਆ ਜਾ ਰਿਹਾ। ਸੋ ਅੱਜ ਪੰਜਾਬੀ ਵਿਰਸੇ ਨੂੰ ਜਿਉਂਦਾ ਰੱਖਣ ਵਾਲੀਆਂ ਖੇਡਾਂ, ਬਲਦਾਂ ਦੀਆਂ ਦੌੜਾਂ ਵੀ ਉਸ ਦੂਜੀ ਸਾਈਡ ਚੱਲ ਰਹੀਆਂ ਨੇ, ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਹੁਣ ਅਸੀਂ ਇਸ ਟਾਈਮ ਇਸ ਗੁਰਦੁਆਰਾ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਦੇ ਹੱਥਾਂ ਦੇ ਨਾਲ ਵਸਾਇਆ ਹੋਇਆ ਇਹ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ, ਤੇ ਉਸ ਗੁਰਦੁਆਰਾ ਸਾਹਿਬ ਦੇ ਜਿਹੜੇ ਮੇਨ ਸੇਵਾਦਾਰ ਨੇ ਜਥੇਦਾਰ ਬਾਬਾ ਹਰੀ ਸਿੰਘ ਜੀ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਇਹ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ, ਉਹਨਾਂ ਦੀ ਦੇਖ ਰੇਖ ਹੇਠ ਗੁਰਦੁਆਰਾ ਦੂਖਨਿਵਾਰਨ ਸਾਹਿਬ ਵਿਖੇ ਵਿਸਾਖੀ ਦਾ ਤਿਉਹਾਰ ਹੈ ਜਿਹੜਾ ਕੱਲ੍ਹ ਤੋਂ ਤੇ ਅੱਜ ਦੋ ਦਿਨ ਤੋਂ ਮਨਾਇਆ ਜਾ ਰਿਹਾ। ਇੱਥੇ ਲੰਗਰ ਬਹੁਤ ਧੂਮ ਧਾਮ ਨਾਲ ਚੱਲਦਾ, ਬਹੁਤ ਧੂਮ ਧਾਮ ਨਾਲ ਸੰਗਤ ਆਉਂਦੀ ਆ। ਜਿਹੜੀ ਸੰਗਤ ਆਉਂਦੀ ਆ, ਇਹਨਾਂ ਦਾ ਦਿਲ ਦਿਲੋਂ ਮਹਾਂਪੁਰਸ਼ਾਂ ਵੱਲੋਂ, ਬਾਬਾ ਹਾਕਮ ਸਿੰਘ ਤੇ ਬਾਬਾ ਸੁੱਖਾ ਸਿੰਘ ਜੀ ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ। ਸਾਰੀ ਸੰਗਤ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇਹ ਜਿਹੜੀ ਅਖੰਡ ਪਾਠ ਸਾਹਿਬ ਦੀ ਲੜੀ ਆ, ਇਹ ਵਿਸਾਖੀ ਤੋਂ ਕਿੰਨੇ ਦਿਨ ਪਹਿਲਾਂ ਚੱਲ ਰਹੀ ਹੈ?
ਹਾਂਜੀ, ਇਹ ਜੀ ਜਿਹੜੀ ਵਿਸਾਖੀ ਦੇ ਸਬੰਧ ਦੇ ਵਿੱਚ ਪਰਸੋਂ ਰੋਜ਼ ਤੋਂ ਚੌਥ ਚੌਥ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ। ਕੱਲ੍ਹ ਭੋਗ ਪਏ ਅਖੰਡ ਪਾਠ ਸਾਹਿਬਾਂ ਦੇ, ਅਤੇ ਕੱਲ੍ਹ ਵੀ ਸਾਰੀ ਦਿਹਾੜੀ ਦਾ ਟੋਟਲ ਲੰਗਰ ਚੱਲਦਾ ਰਿਹਾ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ। ਅਤੇ ਅੱਜ ਵੀ ਸਵੇਰ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਹੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਲੰਗਰ ਆ ਸਵੇਰ ਤੋਂ ਲੈ ਕੇ ਬੂੰਦੀ ਦਾ ਚੱਲਣ ਦਿਆ ਵਾ, ਨਾਲ ਪ੍ਰਸ਼ਾਦੇ ਦਾ। ਕੱਲ੍ਹ ਹੀ ਜਿਹੜਾ ਕੱਲ੍ਹ ਅੰਮ੍ਰਿਤ ਵੇਲੇ ਤੋਂ ਇੱਕ ਇੱਕ ਵਜੇ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਅਤੇ ਦੁਪਹਿਰ ਦੇ ਇੱਕ ਵਜੇ ਬਾਰਾਂ ਇੱਕ ਵਜੇ ਤੱਕ ਪਕੌੜੇ ਚੱਲੇ ਆ। ਉਹ ਤੋਂ ਬਾਅਦ 'ਚ ਫਿਰ ਲੰਗਰ ਦਾ ਚੱਲਦਾ ਰਿਹਾ ਪਹਿਰਾ। ਅੱਜ ਵੀ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ ਬੂੰਦੀ ਅਤੇ ਗੱਫੇ ਪਾਣੀ ਦਾ ਪਹਿਰਾ ਚੱਲਣ ਦਿਆ ਜੀ।
ਕਿੰਨੀਆਂ ਕੁ ਸੰਗਤਾਂ ਦਾ ਸਹਿਯੋਗ ਆ ਤੁਹਾਡੇ ਨਾਲ ਕਿ ਸਾਰੀਆਂ ਸੰਗਤਾਂ ਰਲ ਮਿਲ ਕੇ ਜੋ ਸੇਵਾ ਕਰ ਰਹੀਆਂ ਨੇ?
ਇਹ ਤੇ ਜੀ ਸੰਯੋਗ ਮਹਾਂਪੁਰਸ਼ਾਂ ਦਾ ਬਹੁਤ ਜ਼ਿਆਦਾ ਸੰਗਤ ਦਿੰਦੀ ਆ, ਸਾਰਾ ਹੀ ਇਲਾਕਾ ਆਪਣਾ ਅਤੇ ਸਾਰੀ ਸੰਗਤ ਦੇ ਸੰਯੋਗ ਦੇ ਨਾਲ ਅਤੇ ਮਹਾਂਪੁਰਸ਼ਾਂ ਦੇ ਸੰਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ। ਸੰਤ ਬਾਬਾ ਸੁੱਖਾ ਸਿੰਘ ਜੀ ਅਤੇ ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਦੀ ਦੇਖ ਰੇਖ ਹੇਠ ਇਹ ਜਿਹੜਾ ਪੜਾਵਾਂ 'ਤੇ ਜਲ ਪਾਣੀ ਤਿਆਰ ਹੁੰਦੇ ਆ। ਜਿਹੜੇ ਸੰਗਤਾਂ ਆਉਂਦੀਆਂ, ਇਹ ਸਾਰੀਆਂ ਮਹਾਂਪੁਰਸ਼ਾਂ ਦੇ ਪਿਆਰ ਸਦਕਾ ਆਉਂਦੀਆਂ ਜੀ।
ਨੌਜਵਾਨ ਪੀੜ੍ਹੀ ਹੈ ਜਿਹੜੀ ਇਹ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਸੇਵਾ ਸਿਮਰਨ ਦੇ ਵਿੱਚ ਲਿਆਉਣ ਵਾਸਤੇ ਤੁਸੀਂ ਕੀ ਉਪਰਾਲਾ, ਕੀ ਸੰਦੇਸ਼ ਦੇਣਾ ਚਾਹੋਗੇ?
ਸਾਡਾ ਤਾਂ ਸੰਦੇਸ਼ ਇਹੋ ਹੀ ਆ ਮਹਾਂਪੁਰਸ਼ਾਂ ਵੱਲੋਂ ਵੀ ਇਹ ਆ ਵੀ ਜਿਹੜਾ ਨੌਜਵਾਨ ਪੀੜ੍ਹੀ ਨਸ਼ੇ ਕਰ ਰਹੀ ਆ, ਉਹਨਾਂ ਦੇ ਅਗਾੜੀ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹਨਾਂ ਤੋਂ ਨਸ਼ੇ ਪੱਤਿਆਂ ਤੋਂ ਬਚੋ ਅਤੇ ਗੁਰੂ ਦੇ ਲੜ 'ਚ ਲੱਗੋ, ਅੰਮ੍ਰਿਤ ਛਕੋ ਅਤੇ ਬਾਣੀ ਪੜ੍ਹੋ ਅਤੇ ਮਹਾਂਪੁਰਸ਼ਾਂ ਦੇ ਆਣ ਕੇ ਘਰਾਂ 'ਤੇ ਹੋਵੇ ਸੇਵਾ ਕਰੋ ਗੁਰੂ ਘਰਾਂ ਦੇ ਵਿੱਚ। ਇਹ ਆ ਵੀ ਮਹਾਂਪੁਰਸ਼ਾਂ ਵੱਲੋਂ ਵੀ ਇਹੋ ਹੀ ਉਪਦੇਸ਼ ਆ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਹਾਕਮ ਸਿੰਘ ਵੱਲੋਂ ਵੀ ਜਿਹੜਾ ਵੀ ਕੋਈ ਪੁਰਾਣੀ ਨਸ਼ਾ ਕਰਦਾ ਵਾ, ਉਹਦੇ ਅਗਾੜੀ ਅਪੀਲ ਹੱਥ ਜੋੜ ਕੇ ਵੀ ਤੁਸੀਂ ਇੱਦਾਂ ਚੀਜ਼ਾਂ ਤੋਂ, ਨਸ਼ੇ ਤੋਂ ਬਚੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਖਾਲਸੇ ਦਾ ਵਿਸਾਖੀ ਦੇ ਪੰਜ ਦਿਹਾੜੇ ਤੇ ਕੱਲ੍ਹ ਦੇ ਮਨਾਏ ਜਾ ਰਹੇ ਹਨ। ਅੱਜ ਸ਼ਾਮ ਨੂੰ ਇਹਨਾਂ ਦੀ ਸਮਾਪਤੀ ਹੋ ਰਹੀ ਆ। ਦੀਵਾਨਾਂ ਦੀ ਬਹੁਤ ਸੋਹਣੇ ਵਧੀਆ ਢੰਗ ਨਾਲ ਕਰ ਰਹੇ ਆ, ਜੋ ਕਿ ਕਮਿਸ਼ਨਰ ਜਥੇਬੰਦੀ ਦੇ ਨਾਲ ਸਹਿਯੋਗ ਨਾਲ ਮਹਾਂਪੁਰਸ਼ ਬਾਬਾ ਤਾਰਾ ਸਿੰਘ, ਉਹਨਾਂ ਨੇ ਇਸ ਸੇਵਾ ਸਥਾਨ ਦੀ ਦੁੱਖ ਨਿਵਾਰਨ ਦੀ ਬਹੁਤ ਚੜ੍ਹਦੀ ਕਲਾ ਨਾਲ ਕਰਾਈ ਆ, ਬੜੇ ਪ੍ਰੇਮ ਪਿਆਰ ਨਾਲ। ਉਹਨਾਂ ਤੋਂ ਬਾਅਦ ਬਾਬੇ ਚਰਨ ਸਿੰਘ ਨੇ ਕਰਾਈ, ਫਿਰ ਬਾਬੇ ਸੁੱਖਾ ਹੋਣੀ ਆ। ਬਹੁਤ ਸੋਹਣੇ ਤਰੀਕੇ ਨਾਲ ਬਾਬਾ ਹਾਕਮ ਸਿੰਘ ਦੇ ਸਾਰੇ ਰਲ ਮਿਲ ਕੇ ਸੇਵਾ ਬਹੁਤ ਤਰੀਕੇ ਨਾਲ ਕਰਾ ਰਹੇ ਆ। ਇਹਦੇ ਨਾਲ ਪਿਆਰ ਮੁਹੱਬਤ ਰੱਖਦੇ ਕਮਿਸ਼ਨਰ ਜਥੇਬੰਦੀ ਜਿੰਨੀ ਵੀ ਆ, ਸਾਰੇ ਸਹਿਯੋਗ ਰੱਖਦੇ ਆ। ਭਾਈ ਨਿਰਮਲ ਸਿੰਘ ਸ਼ਹੀਦ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਤੇ ਨਾਲ ਰਲ ਮਿਲ ਕੇ ਮਹਾਂ ਖਾਲਸਾ ਦਿਨ ਵਾਸਤੇ ਚੜ੍ਹਦੀ ਕਲਾ ਨਾਲ ਮਨਾ ਰਹੇ ਆ। ਉਹ ਸੰਗਤ ਨੂੰ ਇਹੋ ਹੀ ਬੇਨਤੀ ਆ, ਖਾਲਸਾ ਸੱਜੋ, ਚੜ੍ਹ ਕੇ ਗੁਰੂ ਗੁਰੂ ਮਹਾਰਾਜ ਦਾ ਨਾਮ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।